ਆਪਣੇ ਤੇ ਹਮਲੇ ਹੋ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਜਗ੍ਹਾ ਦੇਈ ਜਾਂਦੇ ਆ ਤੇ ਕਿੱਡਾ ਵੱਡਾ ਨੁਕਸਾਨ ਆਪਣਾ ਹੋ ਗਿਆ ਤੁਸੀਂ ਦੱਸਦੇ ਥੋੜਾ ਆਪਣਾ ਹੋ ਗਿਆ ਮੈਂ ਦੇਖ ਰਿਆ ਸੀ ਬੈਠੇ ਪਿਛਲੇ 35 40 ਸਾਲ ਪੰਜਾਬ ਦਾ ਮੈਂ ਨਕਸ਼ਾ ਦੇਖ ਰਿਆ ਸੀ ਪਿਛਲੇ 40 ਸਾਲਾਂ ਚ ਤੁਸੀਂ ਵੀ ਦੇਖਿਆ ਹੋਣਾ ਮੈਂ ਵੀ ਦੇਖਿਆ ਕੀ ਪਿਛਲੀ 40 ਸਾਲਾਂ ਤਕਰੀਬਨ 22-23 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਰਕੇ تھے ਰਾਜ ਕੀਤਾ ਸੇਵਾ ਕੀਤੀ ਕਿ ਉਹਨਾਂ ਵਿੱਚੋਂ 10 ਸਾਲ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਨੇ ਕੀਤੇ ਤੇ ਬਾਕੀ ਆ ਝਾੜੂ ਵਾਲੇ ਜੀ ਆਗੇ 2-3 ਸਾਲ ਕਿਤੇ ਤੁਸੀਂ ਵਿਚਾਰ ਕੀਤਾ ਕਿਤੇ ਸੋਚਿਆ ਕੀ 40 ਸਾਲ ਕਿੰਨੇ ਹੁੰਦੇ ਆ ਤੇ 40 ਸਾਲਾਂ ਚ ਤੁਹਾਡੇ ਸੜਕਾਂ ਕਿਨੇ ਬਣਾਈਆਂ ਤੁਹਾਡੀਆਂ ਗਲੀਆਂ ਕਿਨੇ ਬਣਾਈਆਂ ਤੁਹਾਨੂੰ ਕੱਸੀਆਂ ਕਿਨੇ ਕੱਢੀਆਂ ਤੁਹਾਡੇ ਖਾਲੇ ਕਿਨੇ ਬਣਾਏ ਤੁਹਾਡੇ ਅੰਡਰਗ੍ਰਾਉਂਡ ਪਾਈਪਾਂ ਕਿਨੇ ਬਣਾ ਦਿੱਤੀਆਂ ਆਟਾ ਦਾ ਸਕੀਮ ਕਿਨੇ ਲਿਆਂਦੀ ਸਬਜ਼ਮ ਸਕੀਮ ਕਿਨੇ ਲਿਆਂਦੀ ਐਸੀ ਬੱਚਿਆਂ ਨੂੰ ਸਕਾਲਰਸ਼ਿਪ ਕਿਨੇ ਦਿੱਤੀ ਪੰਜਾਬ ਵਿੱਚ 에어ਪੋਰਟ ਕਿਨੇ ਬਣਾਏ ਚਾਰ ਲੇਨ ਸੜਕਾਂ ਕਿਹ ਬਣਾਈਆਂ ਅਥਰਮਲ ਪਲਾਂਟ ਬਿਜਲੀ ਦੇ ਕਿਨੇ ਬਣਾਏ ਕਿਤੇ ਕਿਤੇ ਸੋਚਿਆ ਜੇ ਸੋਚੋਗੇ ਇੱਕੋ ਇੱਕ ਨਾਂ ਆਊਗਾ ਬਾਪੂ ਬਾਦਲ ਦਾ ਨਾਂ ਆਊਗਾ ਬੋਲੇ ਸੋਨਹਿਰ ਸਤਿ ਸ਼੍ਰੀ ਅਕਾਲ ਮੈਨ ਲੱਗਦਾ ਤੁਹਾਡਾ ਕੋਈ ਘਰ ਨਹੀਂ ਹੋਣਾ ਤੁਸੀਂ ਸਾਰੇ ਤੁਸੀਂ ਸਾਰੇ ਮੰਨਦਾ ਤੁਹਾਡੇ ਕਿਸੇ ਦੇ ਵੀ ਘਰੇ ਚਲੇ ਜਾ ਬਾਬੂ ਬਾਦਲ ਦੀ ਫੋਟੋ ਹੋਊਗੀ ਤੁਹਾਡੇ ਨਾਲ ਕਿਸੇ ਦੇ ਵੀ ਘਰੇ ਚਲੇ ਜਾਵੇ ਕੋਈ ਪਿੰਡ ਨਹੀਂ ਪੰਜਾਬ ਦਾ ਕੋਈ ਗਲੀ ਨਹੀਂ ਕੋਈ ਘਰ ਨਹੀਂ ਜਿੱਥੇ ਉਹ ਆਪ ਨਹੀਂ ਗਏ ਤੁਹਾਡੇ ਦੁੱਖ ਸਖਤੇ ਸਾਥੀ ਨਾ ਬਣੇ ਤੂਫਾਨ ਆਏ ਗੜੇ ਪੈ ਜਾਣ ਮੁਖਮਤੀ ਹੁੰਦੇ ਸੀ ਪਿੰਗ ਆਲੇ ਬਾਦ ਜਾਗਦੇ ਹੁੰਦੇ ਸੀ ਮੁਖਮੰਤਰੀ ਤੁਹਾਡੇ ਖੇਤਾਂ ਚ ਬਾਦਲ ਸਾਹਿਬ ਪਹਿਲੇ ਹੁੰਦੇ ਸੀ ਤੁਹਾਨੂੰ ਫਿਕਰ ਨਹੀਂ ਸੀ ਤਹਾਨੂੰ ਕੋਈ ਡਰ ਨਹੀਂ ਸੀ ਤੁਹਾਨੂੰ ਪਤਾ ਸੀ ਕਿ ਬਾਪੂ ਬਾਦਲ ਬੈਠੇ ਆ ਜੇ ਨੁਕਸਾਨ ਹੋਊਗਾ ਤੇ ਉਹ ਆਪ ਹੀ ਭਰਨਗੇ ਤੁਹਾਡਾ ਆਪ ਹੀ ਸਹਾਰਾ ਰਹਿਣਗੇ ਪਰ ਵਿਰੋਧੀ ਇੰਨੇ ਇਕੱਠੇ ਹੋ ਗਏ ਉਹਨਾਂ ਨੂੰ ਪਤਾ ਕਿ ਅਟੈਕ ਹੀ ਬਾਪੂ ਬਾਦਲ ਦੇ ਹਮ ਬਾਪੂ ਬਾਦਲ ਦੇ ਟੈਪ ਕਰਤਾ ਕਿ ਬੇਅਦਬੀ ਕਰਾਈ ਹੈ ਕਾਂਗਰਸੀ ਜਿਹਨੇ ਟੈਂਕਾਂ ਤੋਂ ਬਦੇ ਦਰਬਾਰ ਸਾਹਿਬ 'ਤੇ ਹਮਲਾ ਕੀਤਾ ਇਲਜ਼ਾਮ ਲਾਉਣ ਵਾਲੇ ਝਾੜੂ ਵਾਲੇ ਐ ਜਿਹੜਾ ਮੱਥਾ ਟੇਕਣ ਵੀ ਨਹੀਂ ਜਾਂਦੇ ਗੁਰੂ ਘਰ ਇਲਜ਼ਾਮ ਲਾਉਣ ਵਾਲੇ ਉਹ ਇੱਥੇ ਕੌਮ ਦੇ ਗद्दार ਹੈ ਤੁਸੀਂ ਦੇਖਿਆ ਹੋਣਾ ਇੱਕ ਬਹੁਤ ਹੀ ਖੋਰ ਨਵੀਂ ਲੋਕ ਆਪਣੇ ਪਿਛਲੇ 15 20 ਸਾਲਾਂ ਦੇਖਿਆ ਜਿਹੜੀ ਸ਼ਕਲਾਂ ਲੱਗਣਗੀਆਂ ਬੜੇ ਧਾਰਮਿਕ ਹੈ ਚੋਲੇ ਪਾਏ ਲੈਣਗੇ ਪਰ ਅੰਦਰ ਹੈਗੇ ਉਹਨਾਂ ਨੇ ਚੋਰ ਕੌਮ ਦੇ ਗੱਦਾਰ ਜਿਨ੍ਹਾਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਕਾਲੀ ਦਲ ਖਤਮ ਹੋਏ ਕਾਲੀ ਦਲ ਖਤਮ ਹੋਏ ਉਹਨਾਂ ਦਾ ਉਹਨਾਂ ਨੇ ਕੀ ਕੀਤਾ ਹੁਣ ਮੈਂ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਤੁਸੀਂ ਉਹਨਾਂ ਗੱਲਾਂ ਜਾ ਕੇ ਆਪਣੀ ਮਾਂ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ ਉਹਦਾ ਨੁਕਸਾਨ ਕੀ ਹੋਇਆ ਸਭ ਤੋਂ ਪਹਿਲਾ ਵੱਡਾ ਨੁਕਸਾਨ ਹੋਇਆ ਕਿ ਵਿਰੋਧੀਆਂ ਨੇ ਦੇਖਿਆ ਕਿ ਹੁਣ ਪੰਥ ਕਮਜ਼ੋਰ ਹੈ ਗੁਰੂ ਘਰਾਂ ਦੀ ਕਮੇਟੀਆਂ ਤੇ ਕਬਜ਼ਾ ਕਰ ਲਓ ਸ਼੍ਰੀ ਹਜ਼ੂਰ ਸਾਹਿਬ ਕਮੇਟੀ ਤੇ ਉਹ ਸ਼ਕਤਾਂ ਹੋ ਗਈਆਂ ਆਪਣੇ ਦਿੱਲੀ ਕਮੇਟੀ ਜਿਹੜੀ ਸ਼੍ਰੋਮਣੀ ਕਾਲੀ ਦਲ ਨੇ ਪੁੰਗਰ ਸਾਹਿਬ ਬੈਠੇ ਪਹਿਲੇ ਜਥੇਜ ਉਸ ਪਹਿਲੇ ਵੀ ਦਿੱਲੀ ਜੀ ਮਹੰਤਾਂ ਦਾ ਕਬਜ਼ਾ ਸੀ ਗੁਰੂ ਆਪਣੇ ਕਾਲੀ ਦਲ ਨੇ ਉੱਥੇ ਮੋਰਚਾ ਲਾ ਕੇ ਗੁਰੂ ਘਰ ਰਜ਼ਾਦ ਕਰਾਏ ਤੇ ਅੱਜ ਕਿਹਦੇ ਉਹ ਕਾਲਕਾ ਵਰਗੇ ਕਿੱਧਰ ਚਲੇ ਗਏ ਕਿਹੜੀ ਪਾਰਟੀ ਸ਼ਾਮਲ ਹੋ ਗਈ ਤੁਸੀਂ ਸਾਰੇ ਜਾਣਦੇ ਹੋ ਆਪਣੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਲਸਾ ਪੰਥ ਦਾ ਪਾਰਲੀਮੈਂਟ ਕਿਸੇ ਦੀ ਹਿੰਮਤ ਨਹੀਂ ਸੀ ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਕਿ ਉਸ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕੋ ਹਮਲਾ ਕਰ ਦੇ ਪਰ ਤੁਸੀਂ ਆਪਣੀ ਕੌਮ ਨੂੰ ਫੌਜ ਨੂੰ ਕਮਜ਼ੋਰ ਕਰਤਾ ਉਹਨਾਂ ਨੇ ਉੱਥੇ ਵੀ ਹਮਲਾ ਕਰਕੇ ਹਰਿਆਣਾ ਦੀ ਕਮੇਟੀ ਲੱਗ ਬਣਾਤੀ ਨੁਕਸਾਨ ਕਿਦਾ ਹੋਇਆ ਕੌਮ ਦਾ ਹੋਇਆ ਅੱਜ ਲੜਨ ਵਾਲਾ ਕਿਹਨ ਹੈ ਤੁਸੀਂ ਦੇਖੋ ਕਿਸੇ ਦੀ ਹਿੰਮਤ ਹੈ ਕਿ ਆਪਣੇ ਗੁਰੂ ਘਰਾਂ ਦੇ ਫਾਇਰਿੰਗ ਕਰਦੇ ਕਿਉਂਕਿ ਆਪਾਂ ਤਾਕਤ ਹੀ ਹੈ ਜੇ ਬੰਦੇ ਨੂੰ ਦੇ ਦੀ ਤਾਮੀ ਸਾਹਿਬ ਨੇ ਹੁਣੇ ਜ਼ਿਕਰ ਕੀਤਾ ਸੁਲਤਾਨਪੁਰ ਲੋਧੀ ਗੁਰੂ ਘਰ ਦਾ ਜਿੱਥੇ ਪੁਲਿਸ ਨੇ ਜੁੱਤੇ ਪਾ ਕੇ ਅੰਦਰ ਗੋਲੀਆਂ ਚਲਾ ਕੇ ਐਡੀ ਵੱਡੀ ਗੱਲ ਕੀਤੀ ਕੋਈ ਬੋਲਿਆ ਇਹ ਮੰਡ ਵਰਗੇ ਦਾਦੂ ਵਾਲ ਵਰਗੇ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਉਹ ਜਸਵੀਰ ਰੋਡੇ ਵਰਗੇ ਇਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇ ਨਾਂ ਲਈਏ ਤੇ ਮਲੇ ਦਾ ਬੁਖਾਰ ਚੜ ਜਾਂਦਾ ਐਜੇ ਲੋਕ ਐ ਮੀ ਨਹੀਂ ਕਰਦਾ ਮੇਰਾ ਨਾਂ ਲੈਣ ਦੇ ਪਰ ਆਪਾਂ ਗੱਲਾਂ ਉਹਨਾਂ ਦੇ ਬਿਆਨ ਉਹ ਕਹਿੰਦਦੇ ਬੇਅਦਬੀ ਕੀਤੀ ਆਪਾਂ ਮੰਨ ਲੈਣੇ ਤੇ ਖੰਕ ਕਿਉਂ ਨਹੀਂ ਬੋਲੇ ਕਿਉਂ ਨਹੀਂ ਬੋਲਦੇ ਭਗਵੰਤ ਮਾਨ ਦੇ ਖਿਲਾਫ ਕਿਉਂ ਨਹੀਂ ਬਿਆਜ ਚੱਕਦੇ ਜੀ ਉਥੇ ਧਰਨਾ ਦੇ ਰਿਹਾ ਜੋ ਲੜਾਈ ਲੜ ਰਿਹਾ ਕਾਲੀ ਦਾ ਲੜ ਰਿਹਾ ਮੈਂ ਜਿਹੜੇ ਸਾਊਥ ਇੰਡੀਆ ਦੀ ਪੌਧੀਆਂ ਹੈ ਕਾਮੇਲਨਾਡੂ ਕਰਲਾ ਉਹ ਕਿਤੇ ਕਾਂਗਰਸ ਤੇ ਜਾਂ ਹੋਰ ਬੀਜੇਪੀ ਜਾਂ ਹੋਰ ਕਿਸੇ ਪਾਰਟੀਆਂ ਨੂੰ ਉਥੇ ਵੜ ਨਹੀਂ ਦਿੰਦੇ ਕਿਉਂਕਿ ਉਹ ਕਹਿੰਦੇ ਆ ਕਿ ਸਾਡੀ ਖੇਤਰੀਆਂ ਪਾਰਟੀਆਂ ਸਾਡੀ ਆਵਾਜ਼ ਹੈ ਸਾਡੀ ਉਹਨਾਂ ਨੂੰ ਜਾਣਦੇ ਆ ਅਸੀਂ ਕੋਈ ਨੈਸ਼ਨਲ ਪਾਰਟੀ ਨੂੰ ਵੜ ਨਹੀਂ ਦੇਣਾ ਤੁਸੀਂ ਦੇਖ ਲਓ ਜਦੋਂ ਦਾ ਦੇਸ਼ आजाद ਹੋਇਆ ਨੈਸ਼ਨਲ ਪਾਰਟੀਆਂ ਸਾਊਥ ਇੰਡੀਆ ਚ ਨਹੀਂ ਆਈਆਂ ਆਪਣੇ ਥੋੜੀ ਕੱਲੀ ਇਕੋ ਹੀ ਖੇਤਰੀ ਪਾਰਟੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਜਿਵੇਂ ਮੁਗਲ ਆਏ ਸੀ ਇਹ ਤੇ ਹਮਲਾ ਕਰਕੇ ਲੁੱਟ ਗਏ ਅੰਗਰੇਜ਼ ਆਏ ਸੀ ਹਮਲਾ ਕਰਕੇ ਲੁੱਟ ਗਏ ਉਹਵੇਂ ਲੁੱਟਦੇ ਰਹੇ ਤੇ ਆਪਾਂ ਉਹਨਾਂ ਦੀ ਗੱਲਾਂ ਚਾਉਂਦੇ ਰਹੇ ਤੇ ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਛੱਡ ਗਏ ਮੈਂ ਤੁਹਾਨੂੰ ਆਈ ਗੱਲ ਕਹਿਣਾ ਚਾਹਣਾ ਹੈ ਫਾਇਦਾ ਨੁਕਸਾਨ ਤੁਹਾਡੇ ਹੱਥ ਹੈ ਜੇ ਤੁਸੀਂ ਨੁਕਸਾਨ ਨੂੰ ਕਮਜ਼ੋਰ ਕਰਦੇ ਨੁਕਸਾਨ ਹੋਈ ਜਾਣਾ ਆਕ ਆ ਲਿਖਿਆ 2019 ਦੇ ਆਪਰ ਬਾਈ ਦੇ ਇਲੈਕਸ਼ਨ ਆਏ ਸੀ ਕੰਧਾ ਤੇ ਕੀ ਲਿਖਿਆ ਸੀ ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ ਉਹ ਇੱਕ ਮੌਕਾ ਕੇਜਰੀਵਾਲ ਲਿਖਿਆ ਸੀ ਕਿ ਨਹੀਂ ਲਿਖਿਆ ਤੇ ਅੱਜ 2 ਸਾਲ ਹੋ ਗਏ ਕੇਜਰੀਵਾਲ ਕਿਤੇ ਲੱਭਿਆ ਕਿਤੇ ਤੁਹਾਨੂੰ ਦੁੱਖ ਸੁੱਖ ਚ ਆਇਆ ਤੁਹਾਡੀ ਤਕਲੀਫ ਚ ਆਇਆ ਤੁਹਾਡੇ ਘੜੇ ਪੈ ਜਾਂਦੇ ਆ ਰੁਪਈਆ ਨਹੀਂ ਆਉਂਦਾ ਹੜਾ ਜਾਂਦੇ ਆ ਇੱਕ ਰੁਪਿਆ ਨਹੀਂ ਦਿੰਦੇ ਤੁਹਾਨੂੰ ਕਹਿੰਦੇ ਆ ਮੂੰਗੀ ਵੇਚੋ ਬੀਜੋ ਤਾਂ ਅਸੀਂ ਖਰੀਦਾਂਗੇ ਲੋਕੀ ਖਰੀਦ ਕੇ ਬੀਜ ਕੇ ਵੇਜਦੇ ਆ ਤੇ ਇੱਕ ਲੱਭਦੇ ਨਹੀਂ ਕਿੱਥੇ ਆ ਆਪਣਾ ਭਗਵੰਤ ਮਾਨ ਅਸੀਂ ਬਾਦਲ ਸਾਹਿਬ ਨੇ ਢਾਈ ਢਾਈ ਲੱਖ ਨੌਕਰੀਆਂ ਦਿੱਤੀਆਂ ਅਸੀਂ ਤਾਂ ਨਹੀਂ ਕਿਤੇ ਇੱਕ ਇੱਕ ਨੂੰ ਆਰਡਰ ਦਿੱਤੇ ਆ 200 ਦਿੰਦੇ ਆ 200 ਨੂੰ 200 ਉਹ ਵੀ ਦੇਣੀਆਂ ਪੈਂਦੀਆਂ ਨੇ ਉਹਦੇ ਵੀ ਤੰਦੂ ਮਰਾ ਸਾਹਿਬ ਨੇ ਜਗਰ ਕੀਤਾ ਅੱਧੇ ਹਰਿਆਣੇ ਦੇ ਰਾਜਸਤਾਨ ਦੇ ਕਿਉਂਕਿ ਉੱਥੇ ਇਲੈਕਸ਼ਨ ਲੜਨਾ ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਇੱਕ ਨੂੰ ਚਿੱਠੀ ਤੇ ਇਸ਼ਤਿਹਾਰ ਕੱਢਣਗੇ 20 ਲੱਖ ਦਾ 30 ਲੱਖ ਦਾ 2 ਕਰੋੜ ਦਾ 750 ਕਰੋੜ ਰੁਪਇਆ ਇਹਨਾਂ ਨੇ ਇਸ਼ਤਿਹਾਰ ਤੇ ਲਾ ਰਿਹਾ ਇੱਕ ਸਾਲ ਦਾ 750 ਕਰੋੜ ਜਿਹੜਾ ਅਖਬਾਰ ਵਾਲਾ ਉਹਨਾਂ ਦੇ ਖਿਲਾਫ ਲਿਖਦਾ ਉਹਦਾ ਨਾਲ ਦੇ ਨਾਲ ਇਸ਼ਤਿਹਾਰ ਉਹਨੂੰ ਪੈਸਾ ਦੇਣਾ ਬੰਦ ਕਰ ਦਿੰਦੇ ਨੇ ਡਰਾਲੇ ਸਾਲੇ ਮਾਲਕ ਇਹਨਾਂ ਨੇ ਮੇਰੇ ਅਖਬਾਰ ਦੇ ਰਿਪੋਰਟਰ ਬੈਠੇ ਆ ਜਿੰਨਾ ਮਰਜ਼ੀ ਇੱਥੇ ਲਿਖ ਕੇ ਭੇਜਣ ਫੈਸਲਾ ਕੀਤਾ ਜਾਊਗਾ ਜਿਹੜੇ ਉੱਤੇ ਆਮ ਆਦਮੀ ਪਾਰਟੀ ਦਾ ਪਬਲਿਕਿਸ਼ਨ ਦੇ ਨਾਲ ਦਿੱਲੀੋਂ ਲਿਆਂਦਾ ਬੰਦਾ ਉਹ ਦੇਖਦਾ ਅਖਬਾਰ ਨੂੰ ਤੁਸੀਂ ਆ ਲਿਖਣਾ ਆ ਨਹੀਂ ਲਿਖਣਾ ਆਜ਼ਾਦੀ ਕਿੱਥੇ ਗਈ ਪ੍ਰੈਸ ਦੀ ਕਿੱਥੇ ਗਈ ਤੇ ਆ ਜਿਹੜੇ ਨੇ ਮਾਲਕਾਂ ਤੋਂ ਪੁੱਛ ਲੋ ਰਿਪੋਰਟਰਾਂ ਨੂੰ ਕਿਹਨਾਂ ਨਹੀਂ ਪਤਾ ਤੁਸੀਂ ਪੁੱਛ ਲੋ ਜਿਹੜਾ ਜਿੰਨਾ ਇਸ਼ਤਿਹਾਰ ਦਿੰਦਾ ਜੇ ਕਿ ਟੀਵੀ ਚੈਨਲ ਨੂੰ 20 ਕਰੋੜ ਦਿੰਦਾ ਤੇ 20% ਵਾਪਸ ਲੈ ਲੈਂਦੇ ਆ ਕੈਸ਼ ਤੇ ਐਡਾ ਵੱਡਾ ਸ਼ਰਾਬ ਦਾ ਘਟਾਲਾ ਕੀਤਾ ਹੈ ਘੱਟ ਤੋਂ ਘੱਟ 3-400 ਕਰੋੜ ਰੁਪਇਆ ਇਹਨਾਂ ਨੇ ਇਕੱਠਾ ਕੀਤਾ ਆ ਦਿੱਲੀ ਵਾਲਾ ਘਟਾਲਾ ਦਾ ਕੁਝ ਵੀ ਨਹੀਂ ਇਹਦੇ ਸਾਹਮਣੇ ਜਿਹੜਾ ਪੰਜਾਬ 'ਚ ਕੀਤਾ ਆ ਸਾਰੇ ਅੰਦਰ ਜਾਣਗੇ ਇਹਨਾਂ ਦੇ ਐਮਐਲਏ ਤੁਸੀਂ ਦੇਖਿਆ ਇਹਨਾਂ ਦੇ ਕੋਈ ਐਮਐਲਏ ਐਮਐਲਏ ਕਹਿੰਦੇ ਲਾਇਕ ਆ ਪੰਚ ਨਹੀਂ ਬਣ ਸਕਦਾ ਸਰਪੰਚ ਨਹੀਂ ਬਣ ਸਕਦਾ ਉਹ ਐਮਐਲਏ ਬਣ ਗਏ ਆ ਤੁਹਾਡੇ ਪਿੰਡਾਂ ਚ ਘਰਾਂ ਜਿ ਨਸ਼ਾ ਵਾਰ ਦਿੱਤਾ ਇਹਨਾਂ ਨੇ ਵੜਿਆ ਮੈਂ ਅਫਸਰਾਂ ਨੂੰ ਪੁੱਛਿਆ ਐਸਐਸਪੀ ਨੂੰ ਪੁੱਛਿਆ ਮੈਂ ਕਿ ਇਹਨਾਂ ਨਸ਼ਾ ਕਿਵੇਂ ਵੜ ਗਿਆ ਕਹਿੰਦੇ ਅਸੀਂ ਕੀ ਕਰੀਏ ਆ ਐਮਐਲਏ ਆਣੇ ਮਹੀਨਾ ਬਣ ਲਿਆ ਇਹਨਾਂ ਵੇਚਣ ਵਾਲੇ ਨਾਲ ਕੋਈ ਐਮਐਲਏ 5 ਲੱਖ ਲੈ ਰਿਹਾ ਕੋਈ 10 ਲੱਖ ਮਹੀਨਾ ਦਾ ਲੈ ਰਿਹਾ ਕਿਉਂਕਿ ਇਹਨਾਂ ਨੂੰ ਤਾਂ ਪਤਾ ਹੈ ਆ ਅਖੀਲੀ ਵਾਰੀ ਹੈ ਹੁਣ ਇਹ ਜਿਹੇ ਨੂੰ ਕੋਈ ਪੁੱਛੂਗਾ ਤੇ ਖੁੱਲੀ ਛੁੱਟੀ ਦਿੱਤੀ ਹੈ ਥਾਣੇਦਾਰਾਂ ਨੂੰ ਕਿ ਇਹਨਾਂ ਨੂੰ ਬੰਦਿਆਂ ਨੂੰ ਨਸ਼ੇ ਵੇਚਣਾ ਉਹਨਾਂ ਨੂੰ ਕੁਝ ਵੀ ਕੁਝ ਨਹੀਂ ਕਹਿਣਾ ਅੱਜ ਕੀ ਹੋ ਰਿਹਾ ਰੋਜ਼ ਅਖ਼ਬਾਰ ਪੜ੍ਹ ਲਓ ਅੱਜ ਸਰਪੰਚੇ ਥੇ ਮਾਰਤਾ ਕੱਲ ਪੁੰਦਰ ਸਾਹਿਬ ਦਾਸ ਰਹੇ ਸੀ ਸੰਗਰੂਰ ਜ਼ਿਲ੍ਹੇ ਚ ਅਬਦੂ ਖਾਂ ਹੀ ਲੁੱਟ ਕੇ ਲੈ ਗਏ ਪੰਨਾ 15 ਇਤਿਹਾਰਲ ਕੱਢ ਕੇ ਲੈ ਗਏ ਫਿਰ ਵਰਤੇ ਕਿੱਧਰ ਜਾਣਗੇ ਅੱਜ ਗੈਂਗਸਟਰ ਰਾਜ ਕਰ ਰਿਹਾ ਅੱਜ ਜਿੰਨੇ ਵਪਾਰੀ ਮੈਂ ਲੁਧਿਆਣੇ ਗਿਆ ਜਿੰਨੇ ਵਪਾਰੀ ਆ ਛੱਡਦੇ ਆ ਪੰਜਾਬ ਨੂੰ ਕਹਿੰਦੇ ਅਸੀਂ ਉੱਤਰ ਪ੍ਰਦੇਸ਼ ਵਿੱਚ ਅਸੀਂ ਫੈਕਟਰੀਆਂ ਲਾਵਾਂਗੇ ਜਿਹੜੇ ਉੱਤਰ ਪ੍ਰਦੇਸ਼ ਦੇ ਲੋਕ ਆਪਣੇ ਕੰਮ ਆਉਂਦੇ ਸੀ ਅੱਜ ਆਪਣੀ ਇੰਡਸਟਰੀ ਉੱਥੇ ਜਾ ਰਹੀ ਹੈ ਮੱਧਿਆ ਪ੍ਰਦੇਸ਼ ਜਾ ਰਹੀ ਹੈ ਕਿਉਂਕਿ ਹੁਣ ਕਹਿੰਦੇ ਸਾਨੂੰ ਸਾਨੂੰ ਤਾਂ ਡਰੀ ਇੱਥੇ ਨਾ ਕੋਈ ਪੁੱਛਣ ਵਾਲਾ ਨਹੀਂ ਮੈਨੂੰ ਵਪਾਰੀ ਮਿਲੇ ਲੁਧਿਆਣੇ ਦੇ ਉਹਨਾਂ ਦਾ ਕੋ ਕੰਮ ਸੀ ਮੈਨੂੰ ਕਹਿੰਦੇ ਆਵਾਜ਼ ਉਠਾਓ ਮੈਂ ਕਿਹਾ ਤੁਸੀਂ ਭਗਵੰਤ ਮਾਨ ਤੁਹਾਡੇ ਚੀ ਮੰਤਰੀ ਨੂੰ ਮਿਲ ਲਓ ਉਹ ਕਹਿੰਦੇ ਅਸੀਂ ਇਹਨਾਂ ਦੇ ਮੰਤਰੀ ਕੋਲੇ ਗਏ ਕਿਉਂਕਿ ਮੁੱਖ ਮੰਤਰੀ ਤਾਂ ਮਿਲਦਾ ਨਹੀਂ ਤੇ ਮੰਤਰੀ ਕਹਿੰਦਾ ਕਿ ਜੀ ਮੈਂ ਕੇਜਰੀਵਾਲ ਨਾਲ ਤੁਹਾਡੀ ਮੀਟਿੰਗ ਬੁੱਕ ਕਰ ਦਿੰਦਾ ਜੋ ਕੇਜਰੀਵਾਲ ਤੋਂ ਹੋਮੋਂ ਘ ਕਮਾਊਗਾ ਉਵੇਂ ਅਸੀਂ ਲਾਗੂ ਕਰ ਦਣਗੇ ਮੁੱਖ ਮੰਤਰੀ ਤਾਂ ਕੇਜਰੀਵਾਲ ਹੈ ਇਹ ਸ਼ਰਮ ਹੁੰਦੀ ਹੈ ਜਦੋਂ ਕਹਿੰਦੇ ਆ ਬਾਹਰ ਜਾ ਕੇ ਕਹਿੰਦੇ ਆ ਕਿ ਇੱਕ ਭਗਵੰਤ ਪ੍ਰਮਾਨ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਦੇਖੋ ਕਿੰਡੇ ਢੀਠ ਹੈ ਕਿੰਨੇ ਢੀਠ ਹੈ ਜਰਮਨੀ ਗਿਆ ਲਫਤਾਨਜ਼ਾ 에ਅਰਲਾਈਨ ਚੋਂ ਸ਼ਰਾਬ ਦਾ ਡੱਕਿਆ ਤੁਹਾਡਾ ਮੁੱਖ ਮੰਤਰੀ ਨੂੰ ਕੈਪਟਨ ਲਾਇਆ ਇਹ ਤੋਂ ਵੱਡੀ ਘਰ ਤੋਂ ਕੰਜੀ ਸ਼ਰਮ ਹੁੰਦੀ ਤਾਂ ਅਸਤੀਫਾ ਦੇ ਦਿੰਦਾ ਪਰ ਢੀਠ ਹੈ ਅਕਟਾਰੂ ਚੱਕਰੇ ਤੇ ਦੂਜੇ ਕੀ ਤੇ ਹਰਿਆਸ ਘਟੀਟ ਉਹਨੇ ਕੰਮ ਕੀ ਐ ਕੰਮ ਕੀ ਐ ਕਹਿੰਦੇ ਕੇਣਾ ਹੁਣ ਦਾ ਲੱਗ ਗਿਆ ਹੁਣ ਜਦੋਂ ਮੈਂ ਕਿਹਾ ਕਿ ਪਿੰਡਾਂ ਜਿਹੜੇ ਮਲੰਗ ਸੀ ਜਿਹੜੇ ਇਹਨਾਂ ਨਾਲ ਸੀ ਤੇ ਕਿੰਨੀ ਮਿਰਚਾਂ ਲੱਗੀਆਂ ਇਹਨਾਂ ਨੂੰ ਜੋ ਅਸਲੀਅਤ ਹੈ ਜਿਹਨੂੰ ਕੋਈ ਨਹੀਂ ਬਣਾਉਂਦਾ ਸੀ ਪਿੰਡ 'ਚ ਉਹਦਾ ਆਮ ਆਦਮੀ ਪਾਰਟੀ ਦਾ ਲੀਡਰ ਹੈ ਪਿੱਛੇ ਜੇ ਤੁਸੀਂ ਦੇਖਿਆ ਹੁਣ ਆਖਬਾਰ 'ਚ ਤੁਸੀਂ ਖ਼ਬਰ ਦੇਖਿਆ ਹੋਣਾ ਇੱਕ ਇਸ਼ਤਿਹਾਰ ਆਇਆ ਕੀ ਜੀ ਅਸੀਂ ਇੱਕ ਥਰਮਲ ਪਲਾਂਟ ਲੈ ਲਿਆ ਗੋਬਿੰਦਪੁਰ ਵਾਲਾ ਸਾਡਾ ਥਰਮਲ ਪਲਾਂਟ 1000 ਰੁਪਏ 1000 ਕਰੋੜ ਚ ਲੈ ਲਿਆ ਕਹਿੰਦਾ ਉਹ 2.5 ਹਜ਼ਾਰ ਕਰੋੜ ਦਾ ਸੀ ਅਸੀਂ 1000 ਕਰੋੜ ਦਾ ਲੈ ਲਿਆ ਅਸਲੀਅਤ ਦੱਸਾ ਕੀ ਹੈ ਹੁਣ ਤੁਸੀਂ ਨਵੇਂ ਟਰੈਕਟਰ ਦੀ ਤੇ ਪੁਰਾਣੇ ਟਰੈਕਟਰ ਦੀ ਕੀ ਕੀਮਤ ਹੁੰਦੀ ਹੈ ਜਿਹੜਾ 9 ਲੱਖ ਦਾ ਡਾਇਰੈਕਟਰ ਨਮਾ ਹੈ ਤੇ 10 ਸਾਲ ਬਾਅਦ ਕਿਨੇ ਦਾ ਵੇਚਦੇ ਹੋ ਤੁਸੀਂ ਲੱਖ ਡੇਢ ਲੱਖ ਦਾ ਹੈ ਇੱਕ ਥਰਮਲ ਪਲਾਂਟ 10 ਸਾਲ ਬੰਦ ਪਿਆ ਚੱਲਦਾ ਨਹੀਂ ਐ ਨਹੀਂ ਕਿਹਾ ਕਿ ਅਸੀਂ ਨਵਾਂ ਕੋਈ ਚੀਜ਼ ਲਾਈ ਹੈ ਹਜ਼ਾਰ ਕਰੋੜ ਚ ਲੈ ਲਿਆ ਜਿਹੜਾ ਮੱਲਾ ਦਾ 300 ਕਰੋੜ ਨਹੀਂ ਕੋ ਦਿੰਦਾ ਸੀ ਕਿਉਂਕਿ ਮਲੰਗਰ ਕੀ ਪਤਾ ਹੁੰਦਾ ਹੈ ਤਾਬੂ ਤਾਂਦਾ ਨਹੀਂ ਹਜ਼ਾਰ ਕਰੋੜਸ ਲੈ ਲਿਆ ਤੁਸੀਂ ਦੇਖੋ ਇਹਨਾਂ ਦੀ ਬਹਾਦਰੀ ਪੂਰੇ ਦੇਸ਼ ਵਿੱਚ ਪੂਰੇ ਦੇਸ਼ ਵਿੱਚ ਇਹਨਾਂ ਨੇ ਇਸ਼ਤਿਹਾਰ ਕੀਤਾ ਕਿ ਜੀ ਆਪ ਖੰਮਲ ਪਲੈਂਟ ਬਿਕ ਰੇ ਕੋਈ ਆਏ ਕੋਈ ਦੇਸ਼ ਨਹੀਂ ਲੈਣ ਰਹਾ ਕਿਉਂਕਿ ਸਾਧ ਬੇਕਾਰ ਸੀ ਟੈਕਨੋਲੋਜੀ ਪੁਰਾਣੀ ਰਹੀ ਨਵੀਂ ਟੈਕਨੋਲੋਜੀ ਨਹੀਂ ਜੇ ਕੋਈ ਦੇਸ਼ ਨਹੀਂ ਲੈ ਕੇ ਆਇਆ ਆ ਤਾਂ ਮੈਨੂੰ ਲੱਗਦਾ ਜੇ ਮੁਫਤੀ ਮਿਲ ਜਾਣਾ ਸੀ ਇਹਨਾਂ ਨੂੰ ਹਜ਼ਾਰ ਕਰੋੜ ਦੇਤਾ ਜੀ ਕਿਉਂਕਿ ਉਹਦੇ 'ਚ ਵੀ ਇਹਨਾਂ ਨੇ ਕੇਜਰੀਵਾਲ ਨੇ ਪੈਸੇ ਕਮਾਏ ਹੁਣ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਣਾ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਨੋਂ ਹੀ ਚੋਰ ਇਕੱਠੇ ਹੋ ਗਏ ਹੁਣ ਕਹਿੰਦੇ ਅਸੀਂ ਇਕੱਠੇ ਪਾਰਲੀਮੈਂਟ ਲਖੇ ਲੜਾਂਗੇ ਹੁਣ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਇਹਨਾਂ ਦਾ ਜਮਾਨਤਾ ਜੱਤ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ ਦੱਸੋ ਕਰੋਗੇ ਜਮਾਨਤਾ ਜੱਤ ਦੇਖੋ ਝੋਮ निकालीਦਲ ਥੋਡੀ ਪਾਰਟੀ ਐ ਕੋਈ ਮਰਜ਼ੀ ਭਾਵੇਂ ਤਿੰਨੇ ਇਕੱਠੇ ਹੋ ਜਾਣ ਭਾਵੇਂ ਚਰਨਾ ਇਕੱਠੇ ਹੋ ਜਾਣ ਆ ਕੇਸਰੀ ਝੰਡਾ ਝੁੱਲੂਗਾ ਹੁਣ ਪੰਜਾਬ ਸੋਨਹਾਰਾ ਸ੍ਰੀ ਅਕਾਲ ਪਹਿਲੀ ਮਾਰਚ ਪਹਿਲੀ ਫਰਵਰੀ ਤੋਂ ਅਸੀਂ ਦਰਪਾਲ ਸਾਹਿਬ ਮੱਖਾ ਟੇਕੇ ਅਸੀਂ ਪੰਜਾਬ ਨੂੰ ਬਚਾਉਣ ਦੀ ਯਾਤਰਾ ਸ਼ੁਰੂ ਕਰਨ ਲੱਗੇ ਆਂ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਜੇ ਪੰਜਾਬ ਬਚ ਗਿਆ ਤੇ ਆਪਾਂ ਬਚ ਗਏ ਜਿਸ ਤਰੀਕੇ ਨਾਲ ਲੱਗੇ ਜਿਸ ਤਰੀਕੇ ਨਾਲ ਆ ਜਿਹੜਾ ਕੀ ਮਿਨਿਸਟਰ ਜਿਹੜਾ ਜਾਲੀ ਜਾ ਇਹ ਲੱਗਿਆ ਇਹਨੇ ਪੰਜਾਬ ਤਬਾਹ ਕਰ ਦੇਣਾ ਕਰਜ਼ਾ ਇੰਨਾ ਚੜ ਦੇਣਾ ਤਾਂ ਵੱਡੀ ਬਹੁਤ ਔਖਾ ਹੋਣਾ ਸੀ ਕਰਨਾ ਸਹੀ ਮੈਨੇ ਤੇ ਆਪਾਂ ਹੋਰ ਗੱਲ ਛੱਡਦੀਏ ਆਪਣੇ ਗੁੱਸੇ ਗੱਲੇ ਛੱਡਦੀਏ ਮੈਂ ਤਾਂ ਸਾਰੇ ਜਿਹੜੇ ਛੋਟੇ ਮੋਟੇ ਕਾਲੀ ਦਲ ਜੇ ਥੋੜੇ ਬਣੇ ਸੀ ਉਹਨਾਂ ਨੂੰ ਬੇਨਤੀ ਕਰਨਾ ਆਜੋ ਇਕੱਠੇ ਹੋ ਜੋ ਬਚਾ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਤਕੜਾ ਕਰੀਏ ਪੰਜਾਬ ਨੂੰ ਇਹਨਾਂ ਨੈਸ਼ਨਲ ਪਾਰਟੀਆਂ ਤੋਂ ਬਚਾਈਏ ਜਿਹੜੇ ਕੱਲੇ ਲੁੱਟਣ ਵਾਸਤੇ ਪੰਜਾਬ ਚ ਆਉਂਦੇ ਐ ਪੰਜਾਬ ਦੇ ਲੋਕਾਂ ਦੀ ਮਾਂ ਫੜਨ ਵਾਸਤੇ ਨਹੀਂ ਆਉਂਦੇ ਐਸ ਕਰਕੇ ਖਾਲਸਾ ਜੀ ਅੱਜ ਦੇ ਪਵਿੱਤਰ ਦਿਹਾੜੇ ਤੇ ਤੁਸੀਂ ਸਾਰੇ ਇਕੱਠੇ ਹੋਇਆ ਮੈਂ ਵਧਾਈ ਦੇਣਾ ਚਾਹਣਾ ਹੈ ਜਿਸ ਪੰਡਾਲ ਤੁਸੀਂ ਅੱਜ ਬੈਠੇ ਹੋ ਐਸੇ ਹੀ ਪੰਡਾਲ ਵਿੱਚ ਦੋ ਦਿਨ ਪਹਿਲੇ ਆਪਣੀਆਂ ਬੀਬੀਆਂ ਦੀ ਕਾਨਫਰੰਸ ਸੀ ਐ ਖਟਾਖਟ ਭਰਿਆ ਸੀ ਮੈਂ ਵਧਾਈ ਦੇਣਾ ਚਾਹਣਾ ਬੀਬੀ ਹਰਕਰਪਿੰਦ ਕੌਰ ਜੀ ਪ੍ਰਧਾਨ ਜੀ ਨੂੰ ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਉਹਨਾਂ ਨੇ ਆ ਇਕੱਠ ਕੀਤਾ ਤੇ ਲਗੇ ਤੇ ਆਪ ਵਾਲੇ ਕਹਿੰਦੇ ਜੀ ਕਿਹੜੀਆਂ ਅੰਗਣਵਾੜੀ ਵਰਕਰ ਹੈ ਹੁਣ ਕਹਿਣਗੇ ਤੁਹਾਨੂੰ ਕਿ ਤੁਸੀਂ ਰੋਡਵੇਜ ਦੇ ਵਰਕਰ ਆਏ ਹੋ ਅੱਜ ਹੁਣ ਰੋਡਵੇਜ ਦੇ ਕਹਿਣਗੇ ਤੁਹਾਨੂੰ ਫਿੱਲੇ ਤੇ ਐਸ ਕਰਕੇ ਆਪਾਂ ਮਨ ਬਣਾ ਲੀਏ ਆਪਣਾ ਇਤਿਹਾਸ ਆਪਣੇ ਬਾਪੂ ਬਾਦਲ ਦੀ ਮੈਂ ਕਹਿੰਨਾ ਬਾਪੂ ਬਾਪੂ ਬਾਦਲ ਨੂੰ ਸੱਚੀ ਸ਼ਰਧਾਂਜਲੀ ਆ ਹੋਊਗੀ ਕਿ ਆਪਾਂ ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਆਪਣੀ ਕੌਮ ਤੇ ਪੰਜਾਬ ਨੂੰ ਜਿਵੇਂ ਬਾਪੂ ਬਾਦਲ ਨੇ ਪੂਰੀ ਜ਼ਿੰਦਗੀ ਕੌਮ ਤੇ ਪੰਜਾਬ ਵਾਸਤੇ ਲੜਾਈ ਲੜੀ ਆਪਾਂ ਹੀ ਉਹੀ ਲੜਾਈ ਲੜ ਕੇ ਤੇ ਮੈਂ ਕਹਿੰਦਾ ਆਪ ਸਿੱਤਸਤਾਨ ਦੀ ਸੱਚੀ ਸੁਹਾਜ ਵੀ ਆ ਵੀ ਹੋਊਗੀ ਕਿ ਆਪਾਂ ਆਪਣੀ ਪੰਚਤੀ ਪਾਰਟੀ ਪੰਜਾਬ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਵਾਪਸ ਲੈ ਕੇ ਆਈਏ ਤਾਂ ਹੀ ਪੰਜਾਬ ਬਚੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ